ਵੀ ਚਲੋ ਪ੍ਰਾਈਮ ਮਿਨਿਸਟਰ ਨੂੰ ਘੇਰੀਏ, ਚਲੋ ਬੀਜੇਪੀ ਨੂੰ ਘੇਰੀਏ। ਮੈਂ ਅੱਜ ਵੀ ਗੱਲ ਕਹੀ ਆ ਵੀ ਇਸ ਰੈਜ਼ੋਲੂਸ਼ਨ ਨੂੰ ਅਸੀਂ sport ਕਰਦੇ ਹਾਂ, but at the same time ਇਸ ਰੈਜ਼ੋਲੂਸ਼ਨ ਨਾਲ ਹੋਣਾ ਕੁਝ ਨਹੀਂ ਹੈ। ਜਾ ਕੇ ਉੱਥੇ ਹਿੱਕ 'ਚ ਵੱਜੀਏ ਤਾਂ ਜਾ ਕੇ ਬੀਜੇਪੀ ਨੇ ਕਿਤੇ ਪੰਜਾਬ ਦੀ ਗੱਲ ਸੁਣਨੀ ਆ, ਨਹੀਂ ਤਾਂ ਨਹੀਂ ਸੁਣਨੀ। ਉਹ ਗਵਰਨਮੈਂਟ ਆਫ ਇੰਡੀਆ ਨੇ 5500 ਡੈਮ ਜਿਹੜੇ ਆ, ਸਿੱਧੇ ਗਵਰਨਮੈਂਟ ਆਫ ਇੰਡੀਆ ਨੇ ਆਪਣੇ ਅੰਡਰ ਲੈ ਲਏ, ਲੇਕਿਨ ਡੁੱਬਣ ਨੂੰ ਪੰਜਾਬ, ਲੜਨ ਨੂੰ ਪੰਜਾਬ, ਲੇਕਿਨ ਜਦੋਂ ਪੈਕੇਜ ਦੀ ਗੱਲ ਆਉਂਦੀ ਆ ਤੇ ਉਦੋਂ ਹਮੇਸ਼ਾ ਪੰਜਾਬ ਨਾਲ ਵਿਤਕਰਾ ਜਿਹੜਾ ਹੁੰਦਾ। ਔਰ ਪਿਛਲੀ ਵਾਰੀ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਅਸੀਂ ਆਪਣਾ ਡੈਮ ਸੇਫਟੀ ਐਕਟ ਲਿਆਵਾਂਗੇ, ਪਰ ਅੱਜ ਤੱਕ ਨਹੀਂ ਲਿਆਂਦਾ। ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉਹ ਦਿੱਲੀ ਵਾਲੇ ਧਾੜਵੀ ਤੇ ਨਹੀਂ ਤੁਹਾਨੂੰ ਰੋਕਦੇ? ਜਿਹੜੀ ਚੀਮਾ ਸਾਹਿਬ ਨੇ ਗੱਲ ਕਹੀ ਸੀ ਨਾ ਵੀ ਦਿੱਲੀ ਵਾਲੇ ਧਾੜਵੀ ਬੜੇ ਆਉਂਦੇ ਆ, ਤੇ ਤੁਸੀਂ ਵੀ ਹੁਣ ਬਚ ਜਾਓ ਆਮ ਆਦਮੀ ਪਾਰਟੀ ਵਾਲਿਓ, ਦਿੱਲੀ ਵਾਲੇ ਧਾੜਵੀ ਆ ਜਿਹੜੇ ਤੁਹਾਨੂੰ ਸਾਰੇ ਖਰਾਬ ਕਰਨ ਲੱਗੇ ਹੋਏ ਆ। ਔਰ ਦੂਸਰੀ ਗੱਲ, ਜਿਹੜੀ ਆਈਐਮਡੀ ਆ, ਜਿਹਦੀ ਵੇਰੀਏਸ਼ਨ ਐਵਰੇਜ 650% ਹੈ, ਉਹਨਾਂ ਨੇ ਜਾਣ ਬੁੱਝ ਕੇ ਪੰਜਾਬ ਦਾ ਨੁਕਸਾਨ ਕੀਤਾ, ਕਿਉਂਕਿ ਜੇ ਇੰਨੀ ਵੇਰੀਏਸ਼ਨ ਹੋਵੇ ਤੇ ਉਹਦੇ ਅਗੇਂਸਟ ਅਸੀਂ ਮਤਾ ਨਹੀਂ ਲਿਆਉਂਦੇ, ਉਹਦੇ ਅਗੇਂਸਟ ਅਸੀਂ ਬੋਲਦੇ ਨਹੀਂ ਹੈ, ਉਹਦੇ ਅਗੇਂਸਟ ਅਸੀਂ ਪ੍ਰੈਜ਼ੀਡੈਂਟ ਨੂੰ ਨਹੀਂ ਲਿਖਦੇ, ਤਾਂ ਫਿਰ ਮੈਨੂੰ ਲੱਗਦਾ ਕਿ ਉਹ ਵੀ ਪੰਜਾਬ ਨਾਲ ਜਸਟਿਸ ਨਹੀਂ ਹੈਗਾ। ਔਰ ਇਹਦੇ ਲਈ ਮੈਂ ਤਾਂ ਇਹ ਗੱਲ, ਕਿਉਂਕਿ ਬਾਜਵਾ ਸਾਹਿਬ ਨੇ ਵੀ ਕਹੀ ਆ ਕਿ ਚਲੋ ਪ੍ਰਾਈਮ ਮਿਨਿਸਟਰ ਨੂੰ ਘੇਰੀਏ, ਚਲੋ ਬੀਜੇਪੀ ਨੂੰ ਘੇਰੀਏ। ਅਸਲੀ ਗੱਲ ਹੈ, ਇਹਨਾਂ ਦੀਆਂ ਲੱਤਾਂ 'ਚ ਜਾਨ ਨਹੀਂ ਹੈ। ਇਹ ਜਦੋਂ ਵੀ ਬੀਜੇਪੀ ਦੀ ਗੱਲ ਆਉਂਦੀ ਆ ਨਾ, ਤੇ ਉਦੋਂ ਇੱਥੇ ਰੈਜ਼ੋਲੂਸ਼ਨ ਪਾ ਲੈਂਦੇ ਆ। ਮੈਂ ਅੱਜ ਵੀ ਗੱਲ ਕਹੀ ਆ ਵੀ ਇਸ ਰੈਜ਼ੋਲੂਸ਼ਨ ਨੂੰ ਅਸੀਂ sport ਕਰਦੇ ਹਾਂ, but at the same time ਇਸ ਰੈਜ਼ੋਲੂਸ਼ਨ ਨਾਲ ਹੋਣਾ ਕੁਝ ਨਹੀਂ ਹੈ। ਜਾ ਕੇ ਉੱਥੇ ਹਿੱਕ 'ਚ ਵੱਜੀਏ ਤਾਂ ਜਾ ਕੇ ਬੀਜੇਪੀ ਨੇ ਕਿਤੇ ਪੰਜਾਬ ਦੀ ਗੱਲ ਸੁਣਨੀ ਆ, ਨਹੀਂ ਤਾਂ ਨਹੀਂ ਸੁਣਨੀ। ਵੀ ਚਲੋ ਪ੍ਰਾਈਮ ਮਿਨਿਸਟਰ ਨੂੰ ਘੇਰੀਏ, ਚਲੋ ਬੀਜੇਪੀ ਨੂੰ ਘੇਰੀਏ। ਮੈਂ ਅੱਜ ਵੀ ਗੱਲ ਕਹੀ ਆ ਵੀ ਇਸ ਰੈਜ਼ੋਲੂਸ਼ਨ ਨੂੰ ਅਸੀਂ sport ਕਰਦੇ ਹਾਂ, but at the same time ਇਸ ਰੈਜ਼ੋਲੂਸ਼ਨ ਨਾਲ ਹੋਣਾ ਕੁਝ ਨਹੀਂ ਹੈ। ਜਾ ਕੇ ਉੱਥੇ ਹਿੱਕ 'ਚ ਵੱਜੀਏ ਤਾਂ ਜਾ ਕੇ ਬੀਜੇਪੀ ਨੇ ਕਿਤੇ ਪੰਜਾਬ ਦੀ ਗੱਲ ਸੁਣਨੀ ਆ, ਨਹੀਂ ਤਾਂ ਨਹੀਂ ਸੁਣਨੀ। ਉਹ ਗਵਰਨਮੈਂਟ ਆਫ ਇੰਡੀਆ ਨੇ 5500 ਡੈਮ ਜਿਹੜੇ ਆ, ਸਿੱਧੇ ਗਵਰਨਮੈਂਟ ਆਫ ਇੰਡੀਆ ਨੇ ਆਪਣੇ ਅੰਡਰ ਲੈ ਲਏ, ਲੇਕਿਨ ਡੁੱਬਣ ਨੂੰ ਪੰਜਾਬ, ਲੜਨ ਨੂੰ ਪੰਜਾਬ, ਲੇਕਿਨ ਜਦੋਂ ਪੈਕੇਜ ਦੀ ਗੱਲ ਆਉਂਦੀ ਆ ਤੇ ਉਦੋਂ ਹਮੇਸ਼ਾ ਪੰਜਾਬ ਨਾਲ ਵਿਤਕਰਾ ਜਿਹੜਾ ਹੁੰਦਾ। ਔਰ ਪਿਛਲੀ ਵਾਰੀ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਅਸੀਂ ਆਪਣਾ ਡੈਮ ਸੇਫਟੀ ਐਕਟ ਲਿਆਵਾਂਗੇ, ਪਰ ਅੱਜ ਤੱਕ ਨਹੀਂ ਲਿਆਂਦਾ। ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉਹ ਦਿੱਲੀ ਵਾਲੇ ਧਾੜਵੀ ਤੇ ਨਹੀਂ ਤੁਹਾਨੂੰ ਰੋਕਦੇ? ਜਿਹੜੀ ਚੀਮਾ ਸਾਹਿਬ ਨੇ ਗੱਲ ਕਹੀ ਸੀ ਨਾ ਵੀ ਦਿੱਲੀ ਵਾਲੇ ਧਾੜਵੀ ਬੜੇ ਆਉਂਦੇ ਆ, ਤੇ ਤੁਸੀਂ ਵੀ ਹੁਣ ਬਚ ਜਾਓ ਆਮ ਆਦਮੀ ਪਾਰਟੀ ਵਾਲਿਓ, ਦਿੱਲੀ ਵਾਲੇ ਧਾੜਵੀ ਆ ਜਿਹੜੇ ਤੁਹਾਨੂੰ ਸਾਰੇ ਖਰਾਬ ਕਰਨ ਲੱਗੇ ਹੋਏ ਆ। ਔਰ ਦੂਸਰੀ ਗੱਲ, ਜਿਹੜੀ ਆਈਐਮਡੀ ਆ, ਜਿਹਦੀ ਵੇਰੀਏਸ਼ਨ ਐਵਰੇਜ 650% ਹੈ। ਉਹਨਾਂ ਨੇ ਜਾਣ ਬੁੱਝ ਕੇ ਪੰਜਾਬ ਦਾ ਨੁਕਸਾਨ ਕੀਤਾ, ਕਿਉਂਕਿ ਜੇ ਇੰਨੀ ਵੇਰੀਏਸ਼ਨ ਹੋਵੇ ਤੇ ਉਹਦੇ ਅਗੇਂਸਟ ਅਸੀਂ ਮਤਾ ਨਹੀਂ ਲਿਆਉਂਦੇ, ਉਹਦੇ ਅਗੇਂਸਟ ਅਸੀਂ ਬੋਲਦੇ ਨਹੀਂ ਹੈ, ਉਹਦੇ ਅਗੇਂਸਟ ਅਸੀਂ ਪ੍ਰੈਜ਼ੀਡੈਂਟ ਨੂੰ ਨਹੀਂ ਲਿਖਦੇ, ਤਾਂ ਫਿਰ ਮੈਨੂੰ ਲੱਗਦਾ ਕਿ ਉਹ ਵੀ ਪੰਜਾਬ ਨਾਲ ਜਸਟਿਸ ਨਹੀਂ ਹੈਗਾ। ਔਰ ਇਹਦੇ ਲਈ ਮੈਂ ਤਾਂ ਇਹ ਗੱਲ, ਕਿਉਂਕਿ ਬਾਜਵਾ ਸਾਹਿਬ ਨੇ ਵੀ ਕਹੀ ਆ ਕਿ ਚਲੋ ਪ੍ਰਾਈਮ ਮਿਨਿਸਟਰ ਨੂੰ ਘੇਰੀਏ, ਚਲੋ ਬੀਜੇਪੀ ਨੂੰ ਘੇਰੀਏ। ਅਸਲੀ ਗੱਲ ਹੈ, ਇਹਨਾਂ ਦੀਆਂ ਲੱਤਾਂ 'ਚ ਜਾਨ ਨਹੀਂ ਹੈ। ਇਹ ਜਦੋਂ ਵੀ ਬੀਜੇਪੀ ਦੀ ਗੱਲ ਆਉਂਦੀ ਆ ਨਾ, ਤੇ ਉਦੋਂ ਇੱਥੇ ਰੈਜ਼ੋਲੂਸ਼ਨ ਪਾ ਲੈਂਦੇ ਆ। ਮੈਂ ਅੱਜ ਵੀ ਗੱਲ ਕਹੀ ਆ ਵੀ ਇਸ ਰੈਜ਼ੋਲੂਸ਼ਨ ਨੂੰ ਅਸੀਂ sport ਕਰਦੇ ਆ, but at the same time ਇਸ ਰੈਜ਼ੋਲੂਸ਼ਨ ਨਾਲ ਹੋਣਾ ਕੁਝ ਨਹੀਂ ਹੈ। ਜਾ ਕੇ ਉੱਥੇ ਹਿੱਕ 'ਚ ਵੱਜੀਏ ਤਾਂ ਜਾ ਕੇ ਬੀਜੇਪੀ ਨੇ ਕਿਤੇ ਪੰਜਾਬ ਦੀ ਗੱਲ ਸੁਣਨੀ ਆ, ਨਹੀਂ ਤਾਂ ਨਹੀਂ ਸੁਣਨੀ।